ਬੀਬੀਐਮਬੀ ਵਾਲਾ ਮੁੱਦਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਮੁੱਖ ਮੁੱਦੇ ਵਜੋਂ ਉੱਠਿਆ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵਿਧਾਨ ਸਭਾ ਦੇ ਬਾਹਰ ਵੀ ਮੀਡੀਆ ਨਾਲ ਗੱਲ ਕੀਤੀ, ਵਿਧਾਨ ਸਭਾ ਦੇ ਅੰਦਰ ਵੀ ਉਹ ਕਈ ਵਾਰ ਬੋਲੇ ਹੈ ਤੇ ਕੱਲ੍ਹ ਦਿੱਲੀ ਵੀ ਬੋਲ ਕੇ ਆਏ ਨੇ ਉਹ, ਮਤਲਬ ਕੱਲ੍ਹ ਕੈਬਨਿਟ 'ਚ ਵੀ ਬੋਲੇ, ਉਹ ਤੋਂ ਪਹਿਲਾਂ ਦਿੱਲੀ ਵੀ ਬੋਲ ਕੇ ਆਏ ਨੇ। ਦਿੱਲੀ ਤੋਂ ਲੈ ਕੇ, ਦਿੱਲੀ ਵਾਲੀ ਪ੍ਰੈਸ ਕਾਨਫਰੰਸ ਤੋਂ ਲੈ ਕੇ, ਕੈਬਨਿਟ ਵਾਲੀ ਪ੍ਰੈਸ ਕਾਨਫਰੰਸ ਤੋਂ ਲੈ ਕੇ, ਵਿਧਾਨ ਸਭਾ ਦੇ ਅੰਦਰ ਦੇ ਬਿਆਨੀਏ ਤੋਂ ਲੈ ਕੇ ਅੱਜ ਵਾਲੀ ਆਖਰੀ ਪ੍ਰੈਸ ਕਾਨਫਰੰਸ ਤੱਕ ਲਗਭਗ ਪਾਣੀਆਂ ਦੇ ਮਸਲੇ ਤੇ ਇੱਕੋ ਤਰ੍ਹਾਂ ਦੀ ਸ਼ੈਲੀ, ਇੱਕੋ ਤਰ੍ਹਾਂ ਦੇ ਬੋਲ, ਉਹੀ ਸਕ੍ਰਿਪਟ ਸਾਰੀ ਮੁੱਖ ਮੰਤਰੀ ਸਾਹਿਬ ਪੜ੍ਹਦੇ ਨਜ਼ਰ ਆਏ, ਪਰ ਸਟੈਂਡ ਵਾਜਬ ਸੀ। ਸੋ ਜਿਹੜਾ ਉਹ ਸਟੈਂਡ ਸੀਗਾ ਕਿ ਵੀ ਸੀਆਈਐਸਐਫ ਇਹ ਕਿਵੇਂ ਕੰਟਰੋਲ ਦੇਖ ਰਹੀ ਆ, ਉਹ ਕਹਿੰਦੇ ਵੀ ਬੀਬੀਐਮਬੀ ਹੈ ਜਿਹੜੀ, ਜਿਹਦੀ ਗੱਲ ਆਪਾਂ ਲਗਾਤਾਰ ਕਰਦੇ ਆਏ ਆ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ 60% ਅਸੀਂ ਅਦਾ ਕਰਦੇ ਹਾਂ ਤੇ ਉਹ ਸਾਡੇ ਖਿਲਾਫ ਸ਼ਿਕਾਇਤ ਲੈ ਕੇ ਜਾ ਰਹੀ ਆ, ਤੇ ਜਿਹੜਾ ਵਕੀਲ ਉਹਨਾਂ ਨੇ ਕੀਤਾ ਉਹਨੂੰ ਫੀਸ ਵੀ ਉਸੇ 60% ਚੋਂ, ਮਤਲਬ ਸਾਡੀ ਜੇਬ ਚੋਂ ਹੀ ਜਾਣੀ ਆ। ਸਾਡੇ ਹੀ ਖਿਲਾਫ ਸਾਡੇ ਹੀ ਪੈਸੇ ਨਾਲ ਬੀਬੀਐਮਬੀ ਲੜ ਰਹੀ ਹੈ। ਕਹਿੰਦੇ ਇਹ ਤਾਂ ਕਿਵੇਂ ਹੋ ਸਕਦਾ, ਬੀਬੀਐਮਬੀ ਪਾਰਟੀ ਕਿਉਂ ਬਣੇ? ਜਿਹੜੇ ਸੂਬੇ ਨਾਲ ਸਾਡੀ ਪਾਣੀ ਦਾ ਵੰਡ ਦਾ ਮਸਲਾ ਹੈਗਾ ਉਹ ਵੰਡਦੇ ਤਾਂ ਵੱਖਰੀ ਗੱਲ ਆ। ਜਦੋਂ ਕਿ ਅੱਜ ਹਰਿਆਣੇ ਦੇ ਮੁੱਖ ਮੰਤਰੀ ਦੀ ਜੰਮ ਕੇ ਤਾਰੀਫ ਕਰਦੇ ਵੀ ਨਜ਼ਰ ਆਏ, ਕੇਂਦਰੀ ਜਲ ਸਰੋਤ ਮੰਤਰੀ ਦੀ ਵੀ ਤਾਰੀਫ ਕਰਦੇ ਨਜ਼ਰ ਆਏ, ਥੋੜ੍ਹਾ ਜਿਹਾ ਹਿਮਾਚਲ ਦੇ ਖਾਸਾ ਨਜ਼ਲਾ ਡੇਗਦੇ ਨਜ਼ਰ ਆਏ। ਸੋ ਇਸ ਲਈ ਹੁਣ ਕਈ ਤਰ੍ਹਾਂ ਇਹ ਵੀ ਮੰਨਦੀਆਂ ਕਿ ਦਿੱਲੀ ਵਾਲਿਆਂ ਨਾਲ ਸੈਟਿੰਗ ਹੋ ਗਈ ਜੀ, ਆਹ ਹੋ ਗਿਆ ਜੀ, ਉਹ ਵੀ ਕਈ ਅਸਾਰ ਲਾਉਂਦੇ ਨੇ ਇਹਦੇ।